ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਨੋਟ ਅੱਜ ਆਪਣੀਆਂ 9 ਜੂਨ ਨੂੰ ਉਡਾਈਆਂ ਬਾਜ਼ੀਆਂ ਦਾ ਰਿਜ਼ਲਟ। ਪਹਿਲੀ ਬਾਜੀ ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ। ਇੱਥੇ ਜੀ ਐਂਟਰੀ 2200 ਰੁਪਈਆ, ਕੁੱਲ ਕਬੂਤਰ ਉੱਡੇ 119, ਵਾਧਾ 1000 ਦਾ। ਪਹਿਲਾ ਇਨਾਮ ਫਰਿੱਜ ਪਲੱਸ 1000 ਦੀ ਜਿੱਤ ਪ੍ਰਭਜੋਤ ਮਹਿਲ ਕਲਾਂ। ਦੂਜਾ ਇਨਾਮ ਕੂਲਰ ਪਲੱਸ 700 ਦੀ ਜਿੱਤ ਜਸ਼ਨ ਬਰਾੜ ਸ਼ੇਰ ਸਿੰਘ ਵਾਲਾ। ਤੀਜਾ ਇਨਾਮ ਪੱਖਾ ਪਲੱਸ 300 ਦੀ ਜਿੱਤ ਅਮਰਿੰਦਰ ਘੋਲੀਆ। ਦੂਜੀ ਬਾਜੀ ਪਿੰਡ ਚਤਾਮਲੀ, ਜ਼ਿਲ੍ਹਾ ਰੋਪੜ, ਐਂਟਰੀ 2200 ਰੁਪਈਏ, ਕੁੱਲ ਕਬੂਤਰ 91। ਪਹਿਲਾ ਇਨਾਮ ਅਤਿੰਦਰ ਨਿਆਮੂ ਮਾਜਰਾ ਫਰਿੱਜ, ਦੂਜਾ ਇਨਾਮ ਗੁਰੀ ਚਤਾਮਲੀ ਵਾਸ਼ਿੰਗ ਮਸ਼ੀਨ, ਤੀਜਾ ਇਨਾਮ ਜੱਗੂ ਚੂਨੀ ਕੂਲਰ, ਚੌਥਾ ਇਨਾਮ ਯਾਰੀ ਘੜੂਆ, ਪਿੰਡ ਚਤਾਮਲੀ, ਜ਼ਿਲ੍ਹਾ ਰੋਪੜ ਜੀ, 2200 ਐਂਟਰੀ। ਅਗਲੀ ਬਾਜੀ ਜੀ ਪਿੰਡ ਲਿੱਦੜ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਐਂਟਰੀ 3200, ਕੁੱਲ ਕਬੂਤਰ 102। ਪਹਿਲਾ ਇਨਾਮ ਦਵਿੰਦਰ ਰੌਲੀ ਮੋਟਰਸਾਈਕਲ, ਦੂਜਾ ਇਨਾਮ ਹੀਰਾ ਦੁਲਚੀਪੁਰ ਫਰਿੱਜ, ਤੀਜਾ ਇਨਾਮ ਮੰਨਾ ਘੱਗੇ ਕੂਲਰ, ਚੌਥਾ ਇਨਾਮ ਰਾਣੋ ਸਰਪੰਚ ਪੱਖਾ, ਪੰਜਵਾਂ ਇਨਾਮ ਬੇਲਾ ਬੋਝਾ ਕੱਪ। ਅਗਲੀ ਬਾਜੀ ਪਿੰਡ ਅਯਾਲੀ, ਜ਼ਿਲ੍ਹਾ ਲੁਧਿਆਣਾ, ਐਂਟਰੀ 2000, ਕੁੱਲ ਕਬੂਤਰ 178, ਵਾਧੇ 'ਚ LED। ਪਹਿਲਾ ਇਨਾਮ ਸਿੱਪੀ ਦਾਦ ਮੋਟਰਸਾਈਕਲ, ਦੂਜਾ ਸੀਪਾ ਹੰਬੜਾ, ਤੀਜਾ ਇਨਾਮ ਲਖਵੀਰ ਚੌਂਕੀਮਾਨ ਪੱਖਾ, ਚੌਥਾ ਇਨਾਮ ਬਾਬਾ ਮਿੰਦਰੀ ਰਾਮਪੁਰਾ ਪਿੰਜਰਾ, ਪੰਜਵਾਂ ਇਨਾਮ ਸੋਨੂ ਗਹੌਰ ਕੱਪ। ਅਗਲੀ ਬਾਜੀ ਪਿੰਡ ਘੇਲ, ਫਤਿਹਗੜ੍ਹ ਸਾਹਿਬ, ਕੁੱਲ ਕਬੂਤਰ 134। ਪਹਿਲਾ ਇਨਾਮ ਰਾਜਵੀਰ ਲੰਡਾ ਮੋਟਰਸਾਈਕਲ, ਦੂਜਾ ਇਨਾਮ ਅਗਮਜੋਤ ਸੁਹਾਣਾ ਫਰਿੱਜ ਦਾ ਜੇਤੂ ਰਿਹਾ, ਤੀਜਾ ਇਨਾਮ ਲਾਲੀ ਚੂਨੀ, ਇਹ ਕੂਲਰ ਦਾ ਜੇਤੂ ਰਿਹਾ, ਪਿੰਡ ਘੇਲ, ਫਤਿਹਗੜ੍ਹ ਸਾਹਿਬ, ਕੁੱਲ ਕਬੂਤਰ 134। ਅਗਲੀ ਬਾਜੀ ਪਿੰਡ ਲੰਗੇਆਣਾ, ਜ਼ਿਲ੍ਹਾ ਮੋਗਾ, ਐਂਟਰੀ 2000, ਕੁੱਲ ਕਬੂਤਰ 111। ਪਹਿਲਾ ਇਨਾਮ ਰਾਣਾ ਮੌੜ ਮੋਟਰਸਾਈਕਲ, ਦੂਜਾ ਇਨਾਮ ਭਿੰਦਾ ਫਤਿਹਗੜ੍ਹ ਫਰਿੱਜ, ਤੀਜਾ ਇਨਾਮ ਕਾਲਾ ਭੈਣੀ ਸਾਈਕਲ ਦਾ ਜੇਤੂ ਰਿਹਾ, ਚੌਥਾ ਇਨਾਮ ਗਗਨਾ ਨੱਥੋਕੇ, ਇਹ ਕੱਪ ਦਾ ਜੇਤੂ ਰਿਹਾ, ਪਿੰਡ ਲੰਗੇਆਣਾ ਨਵਾਂ, ਜ਼ਿਲ੍ਹਾ ਮੋਗਾ।
ਪਿੰਡ ਬੜੈਚ, ਨੇੜੇ ਸੂਜਾਪੁਰ, ਜ਼ਿਲ੍ਹਾ ਲੁਧਿਆਣਾ। ਕੁੱਲ ਕਬੂਤਰ ਉੱਡੇ 47। ਪਹਿਲਾ ਇਨਾਮ ਕਾਕਾ ਕੈਨੇਡਾ ਫਰਿੱਜ ਦਾ ਜੇਤੂ, ਦੂਜਾ ਇਨਾਮ ਹਰਮਨ ਸਿੱਧੂ ਕੂਲਰ ਦਾ ਜੇਤੂ, ਤੀਜਾ ਇਨਾਮ ਗੋਪੀ ਤਲਵੰਡੀ ਪੱਖੇ ਦਾ ਜੇਤੂ, ਚੌਥਾ ਇਨਾਮ ਜਾਦੂ ਘੱਲ ਕਲਾਂ ਪੱਖੇ ਦਾ ਜੇਤੂ, ਪੰਜਵਾਂ ਇਨਾਮ ਲੱਡੂ ਸਿੱਧਵਾਂ ਪੱਖੇ ਦਾ ਜੇਤੂ। ਪਹਿਲੇ ਚਾਰ ਕਬੂਤਰਾਂ 'ਚ ਬਾਜੀ ਸਾਂਝੀ ਕੀਤੀ ਗਈ ਸੀ। ਪਿੰਡ ਹਰਦਾਸਾ, ਫਿਰੋਜ਼ਪੁਰ, ਐਂਟਰੀ 1700 ਰੁਪਏ। ਕੁੱਲ ਕਬੂਤਰ 77। ਪਹਿਲਾ ਇਨਾਮ ਕਾਕਾ ਪਿੰਡੀ ਕੂਲਰ, ਦੂਜਾ ਇਨਾਮ ਨਾਮਦੇਵ ਸੁੱਖਣ ਵਾਲਾ ਪੱਖੇ ਦਾ ਜੇਤੂ ਰਿਹਾ, ਤੀਜਾ ਇਨਾਮ ਸੇਰਾ ਖੁਖਰਾਣਾ, ਇਹ ਵੀ ਪੱਖੇ ਦਾ ਜੇਤੂ ਰਿਹਾ, ਚੌਥਾ ਇਨਾਮ ਸੋਨੂ ਲੋਹਗੜ੍ਹ, ਇਹ ਕੱਪ ਦਾ ਜੇਤੂ ਰਿਹਾ। ਪਿੰਡ ਹਰਦਾਸਾ, ਜ਼ਿਲ੍ਹਾ ਫਿਰੋਜ਼ਪੁਰ, ਐਂਟਰੀ 1700, ਕੁੱਲ ਕਬੂਤਰ 77। ਪਿੰਡ ਜੱਗਾ, ਜ਼ਿਲ੍ਹਾ ਕਪੂਰਥਲਾ, ਐਂਟਰੀ 3200 ਰੁਪਏ, ਕੁੱਲ ਕਬੂਤਰ 84। ਪਹਿਲਾ ਇਨਾਮ ਅਰਮਾਨ ਕਰਤਾਰਪੁਰ ਅਲਟੋ ਕਾਰ ਦਾ ਜੇਤੂ ਰਿਹਾ, ਦੂਜਾ ਇਨਾਮ ਫਰਿੱਜ ਸੀ, ਤੀਜਾ ਕੂਲਰ ਸੀ, ਚੌਥਾ ਇਨਾਮ ਫਰਾਟਾ ਪੱਖਾ ਸੀ, ਪੰਜਵਾਂ ਫਰਾਟਾ ਪੱਖਾ ਸੀ। 6 ਤੋਂ 10 ਤੱਕ ਕੱਪ ਦਿੱਤੇ ਗਏ ਸੀ। ਇਹਨਾਂ ਬਾਰੇ ਪਤਾ ਨਹੀਂ ਲੱਗ ਸਕਿਆ। ਅੱਗੇ ਪਿੰਡ ਸ਼ੇਖ ਦੌਲਤ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 51। ਪਹਿਲਾ ਇਨਾਮ ਗੁਰਪ੍ਰੀਤ ਮਾਜਰੀ ਫਰਿੱਜ ਪਲੱਸ ਵਾਧੇ ਦਾ ਜੇਤੂ, ਇਹ ਕਬੂਤਰ ਇਕੱਲਾ ਰਹਿ ਗਿਆ ਸੀਗਾ। ਦੂਜਾ ਇਨਾਮ ਹੈਪੀ ਮੀਨੀਆ ਕੂਲਰ ਦਾ ਜੇਤੂ, ਤੀਜਾ ਇਨਾਮ ਸੋਨੀ ਬਕਸੀਪੁਰਾ ਫਰਾਟਾ ਪੱਖਾ, ਚੌਥਾ ਇਨਾਮ ਜੱਗਾ ਰਾਮਗੜ੍ਹ, ਪੰਜਵਾਂ ਇਨਾਮ ਸਤਵੀਰ ਬੜੈਚ ਸ਼ੇਖ ਦੌਲਤਪੁਰਾ। ਪਿੰਡ ਧਲੇਰ, ਕੁੱਲ ਕਬੂਤਰ ਉੱਡੇ 103, ਨੌ ਕਬੂਤਰਾਂ 'ਚ ਬਾਜੀ ਸਾਂਝੀ ਕੀਤੀ ਗਈ ਸੀ। ਪਿੰਡ ਧਲੇਰ, ਕੁੱਲ ਕਬੂਤਰ 103। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ। ਤੁਹਾਡੀ ਸਹਾਇਤਾ ਨਾਲ ਹੀ ਆਪਾਂ ਸਾਰਾ ਕੁਝ ਕਰਦੇ ਹਾਂ। ਧੰਨਵਾਦ ਜੀ।